ਬੋਲ ਕੇ ਚਲਾ।
ਇਸ ਤਰ੍ਹਾਂ।
ਹਾਂ, ਬਸ ਠੀਕ ਹੈ। ਚਲਾ ਲੈ, ਚੱਲ।
ਚੱਲ ਪਈ।
ਹਾਂ, ਹਾਂ, ਚੱਲ। ਬੋਲ ਹੁਣ।
ਸੰਘਰਸ਼ੀ ਯੋਧਿਓ, ਅੱਜ ਨਗਰ ਮੜਾਕ ਤੇ ਪਿੰਡ ਸੂਰਘੁਰੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜਾਣੀ ਕਿ ਜਿਹੜਾ ਖਨੌਰੀ ਬਾਰਡਰ ਹੈ, ਚਾਹੇ ਉਹ ਸ਼ੰਭੂ ਬਾਰਡਰ ਹੈ, ਅੱਜ ਸਾਡੇ ਨਗਰ ਦੇ ਵਿੱਚੋਂ ਮੜਾਕ ਪਿੰਡ ਸੂਰਘੁਰੀ ਦੇ ਵਿੱਚੋਂ ਆਪਣੀਆਂ ਮਹਿਲਾਵਾਂ ਦਿਵਸ ਜਿਹੜਾ ਮਨਾਇਆ ਜਾ ਰਿਹਾ, ਬਹੁਤ ਇਕੱਠ ਜਾਣੀ ਕਿ ਠਾਠਾਂ ਮਾਰਦਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਸੋ ਸਾਰੇ ਸਾਡੇ ਨਗਰ ਵੱਲੋਂ ਜਿਹੜੀ ਆਪਣੀਆਂ ਮਹਿਲਾਵਾਂ, ਜਾਣੀ ਕਿ ਸਾਡੀਆਂ ਭੈਣਾਂ, ਬਜ਼ੁਰਗ ਮਾਤਾਵਾਂ, ਸਾਰੇ ਛੋਟੇ ਛੋਟੇ ਬੱਚੇ ਵੀ ਸੰਘਰਸ਼ ਦੇ ਵਿੱਚ ਸ਼ਾਮਲ ਨੇ। ਇਸ ਟਾਈਮ ਜਿਹੜੀ ਸੈਂਟਰ ਦੀ ਸਰਕਾਰ ਆ, ਅਸੀਂ ਗੋਡਿਆਂ ਪਰਲੇ ਕਰ ਲੈਣੀ ਹੈ। ਸੋ ਜਿਹੜਾ ਮੋਦੀ ਹੈ, ਸੋ ਉਹਨੂੰ ਅੱਜ ਅਸੀਂ ਇੱਕ ਪ੍ਰੋਪਰ ਜਿਹੜਾ ਇਕੱਠ ਹੈ ਵਿਖਾਉਣ ਜਾ ਰਹੇ ਹਾਂ। ਇਸ ਟਾਈਮ ਖਨੌਰੀ ਬਾਰਡਰ ਦੀ ਬਿਲਕੁਲ ਤਿਆਰੀ ਹੈ। ਸੋ ਸੰਘਰਸ਼ੀ ਯੋਧਿਓ, ਆਪਾਂ ਨਾਅਰੇ ਲਾਵਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ! ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ! ਮੋਦੀ ਸਰਕਾਰ ਮੁਰਦਾਬਾਦ! ਸੋ ਸਾਰਿਆਂ ਦਾ ਬਾਈ ਜੀ ਧੰਨਵਾਦ। ਠਾਠਾਂ ਮਾਰਦਾ ਇਕੱਠ ਤੁਹਾਨੂੰ ਵਿਖਾਉਣ ਜਾ ਰਹੇ ਹਾਂ ਜੀ। ਸੋ ਸ਼ੁਕਰੀਆ ਜੀ, ਧੰਨਵਾਦ ਜੀ।